ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਧੰਨ ਧੰਨ ਮਾਤਾ ਗੁਜਰ ਕੌਰ ਜੀ, ਸੋ ਇੱਕ ਗੁਰਸਿੱਖ ਦੇ ਖਾਬ ਦੇ ਵਿੱਚ ਆਉਂਦੇ ਨੇ ਤੇ ਕੀ ਬਚਨ ਕਰਦੇ ਨੇ, ਸੁਣਿਓ ਫਿਰ ਧਿਆਨ ਨਾਲ। ਵੇ ਮੇਰੇ ਪੁੱਤ ਦੀ ਕੌਮ ਦੇ ਵਾਰਸੋ, ਉੱਠੋ ਜਾਗੋ ਹੋਵੋ ਤਿਆਰ ਵੇ। ਥੋਨੂੰ ਦੁਸ਼ਮਣਾਂ ਘੇਰਾ ਪਾ ਲਿਆ, ਟੇਢੇ ਵਿੰਗੇ ਕਰਦੇ ਵਾਰ ਵੇ। ਥੋਡੇ ਸੋਨੇ ਵਰਗਿਆਂ ਪੁੱਤਾਂ ਨੂੰ, ਵੇ ਥੋਡੇ ਸੋਨੇ ਵਰਗਿਆਂ ਪੁੱਤਾਂ ਨੂੰ ਲਾ ਕੇ ਨਸ਼ਿਆਂ ਤੇ ਰਹੇ ਮਾਰ ਵੇ। ਕਿਤੇ ਦੇਸ਼ ਨਾ ਹੱਥੋਂ ਗਵਾ ਲਿਓ, ਵੇ ਕਿਤੇ ਪੰਜਾਬ ਨਾ ਹੱਥੋਂ ਗਵਾ ਲਿਓ। ਵਾਰਿਆ ਜੀਹਦੇ ਲਈ ਪਰਿਵਾਰ ਵੇ। ਵੇ ਮੇਰੇ ਪੁੱਤ ਦੀ ਕੌਮ ਦੇ ਵਾਰਸੋ। ਲੀਡਰਾਂ ਉੱਤੇ ਯਕੀਨ ਨਾ ਕਰ ਲਿਓ, ਬਹੁਤੇ ਇਹਨਾਂ ਚੋਂ ਨੇ ਗੱਦਾਰ ਵੇ। ਆਗੂ ਆਪੇ ਹੀ ਬਣ ਬੈਠ ਗਏ, ਪੱਲੇ ਕੋਈ ਨਾ ਇਲਮ ਵਿਚਾਰ ਵੇ। ਸਿੱਖ ਮਰਿਆਦਾ ਦੇ ਇਹ ਉਲਟ ਹੀ ਸਾਰੇ ਕਰਦੇ ਕਾਰ ਵਿਹਾਰ ਵੇ। ਮੈਨੂੰ ਲੱਗਦਾ ਸੱਜਣ ਠੱਗ ਏ, ਮੈਨੂੰ ਲੱਗਦਾ ਸੱਜਣ ਠੱਗ ਏ, ਮੈਨੂੰ ਲੱਗਦਾ ਸੱਜਣ ਠੱਗ ਏ, ਬਹੁਤੇ ਨਕਲੀ ਨੇ ਸਰਦਾਰ ਵੇ। ਵੇ ਮੇਰੇ ਪੁੱਤ ਦੀ ਕੌਮ ਦੇ ਵਾਰਸੋ, ਵਾਰਸੋ, ਮੇਰੇ ਪੁੱਤ ਦੀ ਕੌਮ ਦੇ ਵਾਰਸੋ। ਚਿੱਟੇ ਪਹਿਨ ਕੇ ਸੰਤ ਕਹਾਂਵਦੇ, ਫੜ ਕੇ ਹੱਥਾਂ ਵਿੱਚ ਤਲਵਾਰ ਵੇ। ਕਿਤੋਂ ਸਿੱਖਿਆ ਸੰਥਿਆ ਲਈ ਨੀ, ਲੱਗੇ ਆਪੇ ਕਰਨ ਪ੍ਰਚਾਰ ਵੇ। ਉਹ ਵੀ ਮੱਤ ਸਿੱਖਾਂ ਨੂੰ ਦੇਵਦੇ, ਜੋ ਜਾਂਦੇ ਸਾਧਾਂ ਦੇ ਦਰਬਾਰ ਵੇ। ਸਾਂਭ ਹੁੰਦੀ ਆ ਸਿੱਖੀ ਸਾਂਭ ਲੋ, ਸਾਂਭ ਹੁੰਦੀ ਆ ਸਿੱਖੀ ਸਾਂਭ ਲੋ, ਵੇ ਸਾਂਭ ਹੁੰਦੀ ਆ ਸਿੱਖੀ ਸਾਂਭ ਲੋ, ਨਹੀਂ ਤਾਂ ਹੋਣਾ ਖੱਜਲ ਖੁਆਰ ਵੇ। ਮੇਰੇ ਪੁੱਤ ਦੀ ਕੌਮ ਦੇ ਵਾਰਸੋ, ਗੱਤਕਾ ਛੱਡ ਕੇ ਇੰਸਟਾ ਫੜ ਲਿਆ, ਨੱਚਣ ਕੁੜੀਆਂ ਜਿਵੇਂ ਨਚਾਰ ਵੇ। ਪੋਨੀਆਂ ਕਰੀਆਂ ਕੇਸ ਘਟਾ ਲਏ, ਜਾਂਦੀਆਂ ਪਾਰਲਰ ਬਾਰੋ ਬਾਰ ਵੇ। ਕਕਾਰ ਪਹਿਨ ਕੇ ਦਾਰੂ ਭੀਮ ਦੇ, ਕਰਨਾ ਭੁੱਲ ਗਏ ਨੇ ਸਤਿਕਾਰ ਵੇ। ਸੱਚ ਆਖੇ ਬਟੂਹੇ ਬਾਲੜਾ, ਮੇਰੀ ਸੁਣ ਲੋ ਤੁਸੀਂ ਪੁਕਾਰ ਵੇ। ਜੇ ਹੱਥੋਂ ਬਖਤ ਗਵਾ ਲਿਆ, ਜੇ ਹੱਥੋਂ ਬਖਤ ਗਵਾ ਲਿਆ, ਜੇ ਹੱਥੋਂ ਬਖਤ ਗਵਾ ਲਿਆ, ਮਿਹਣੇ ਮਾਰੂ ਕੁੱਲ ਸੰਸਾਰ ਵੇ, ਮਿਹਣੇ ਮਾਰੂ ਕੁੱਲ ਸੰਸਾਰ ਵੇ। ਵੇ ਮੇਰੇ ਪੁੱਤ ਦੀ ਕੌਮ ਦੇ ਵਾਰਸੋ,